ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ। ਦੋ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾ ਦਿਆਂਗੇ ਮੱਝਾਂ। ਗੱਲਬਾਤ ਬਾਈ ਜੀ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਬਾਈ ਸਤਿ ਸ਼੍ਰੀ ਅਕਾਲ। ਹਾਂ ਠੀਕ ਬਾਈ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ,
ਇਕਿਆਸੀ ਨੌ ਅਠਾਹਠ ਤਿਰਾਨਵੇਂ ਸੱਤ ਤਿਰਾਨਵੇਂ, ਇਕਿਆਸੀ ਨੌ ਅਠਾਹਠ ਤਿਰਾਨਵੇਂ ਸੱਤ ਤਿਰਾਨਵੇਂ।
ਦੁਬਾਰਾ ਫੇਰ ਬੋਲ ਦਿਓ। ਪਿੰਡ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਪਿੰਡ ਭਾਈ ਰੂਪਾ ਬਾਈ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ।
ਨੇੜੇ ਤੇੜੇ ਕਿਹੜੇ ਪਿੰਡ ਆ ਗਏ ਫਿਰ ਆਪਣੇ?
ਆਪਣੇ ਇੱਧਰ ਸਲਾਬਤਪੁਰ ਆ ਗਿਆ, ਇੱਧਰ ਰਾਮਪੁਰਾ ਆ ਗਿਆ ਜੀ, ਨੇੜੇ ਭਗਤਾ ਭਾਈ ਕਾ ਪੈਂਦੀ।
ਓਕੇ, ਤੇ ਆਪਾਂ ਥੋੜਾ ਬਹੁਤਾ ਵਪਾਰ ਦਾ ਕੰਮ ਹੀ ਕਰਦੇ ਹਾਂ ਹਨਾ,
ਹਾਂ ਥੋੜਾ ਬਹੁਤਾ ਹੀ ਕਰਦੇ ਕਿ ਉਹ ਗਾਲੀਆਂ ਆਪਾਂ ਤੋਕੜ ਗੱਭਣਾ ਲੈ ਕੇ ਪਾਲਦੇ।
ਤੋਕੜ ਗੱਭਣ ਪਾਲਦੇ ਹਾਂ। ਤੇ ਜੇ ਵੀਰੇ ਹੁਣ ਤੈਨੂੰ ਕੋਈ ਇਹਦੇ ਵਿੱਚ ਕੋਈ ਤੋਕੜ ਗੱਭਣ ਜਾਂ ਕੋਈ ਫੰਡਰ ਤੋਕੜ ਮੱਝ ਦਿੰਦਾ,
ਹਾਂ ਆਪਾਂ ਵਿੱਚ ਕੱਟ ਲਾਂਗੇ ਬਾਈ, ਜੇ ਕੋਈ ਚੈੱਕ ਪਾਸ ਹੁੰਦੀ ਆਪਾਂ ਉਹ ਕੱਟ ਲਾਂਗੇ, ਜੇ ਕੋਈ ਦੋ ਚਾਰ ਕਿਲੋ ਦੁੱਧ ਵਾਲੀ ਕੋਈ ਫੰਡਰ ਮੈਂ ਆਪਾਂ ਉਹ ਵੀ ਵਿੱਚ ਕੱਟ ਲਵਾਂਗੇ ਬਾਈ।
ਉਹ ਵੀ ਕੱਟ ਲੈਣੇ। ਓਕੇ ਜੀ।
ਹਾਂ ਹਾਂ
ਤੇ ਬਾਈ ਜੀ ਹੁਣ ਤੁਸੀਂ ਪਹਿਲੇ ਅੱਜ ਦੋ ਦਿਖਾਉਣੇ ਹਨਾ ਸੂਈਆਂ ਸਵਾਈਆਂ।
ਹਾਂ ਹਾਂ ਦੋਵੇਂ ਸੂਈ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ?
ਇਹ ਬਾਈ ਮਹੀਨੇ ਦੀ ਸੂਈ ਆ, ਦੂਜੇ ਸੂਏ ਸੂਈ ਆ, ਅੱਠ ਕਿਲੋ ਦੁੱਧ ਆ ਇਹ ਥੱਲੇ ਬਾਈ।
ਹੋਰ ਬਾਜੂ ਥੋੜਾ ਬਹੁਤਾ।
ਥੋੜਾ ਬਹੁਤਾ ਹਾਂ ਆਪਣੀ ਸੇਵਾ ਹੈ ਨਹੀਂ ਕੋਈ, ਆਪਦੀ ਕੋਈ ਸੇਵਾ ਦੇ ਸਿਰ ਤੇ ਵਧਾ ਲੇ ਤਾਂ ਬਾਈ ਵਧਾ ਲੇ, ਮਗਰ ਇਹਦੇ ਕੱਟਾ ਬਾਈ।
ਮਗਰ ਕੀ ਆ ਗਿਆ ਇਹਦੇ? ਖੋਲੋ ਜਿਹੜਾ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਸਾਈਜ਼ ਫੁੱਲ ਆ। ਵੀਡੀਓ ਬਣਾਉਣ ਦਾ ਟਾਈਮ ਆਪਣਾ ਬਾਰਾਂ ਇੱਕ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਥਣ ਲੇਵੇ ਦੀ, ਕਿਉਂਕਿ ਛੇ ਘੰਟੇ ਚਵਾਈ ਦੇ ਵਿੱਚ ਬਾਕੀ ਪਏ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਜੀ। ਆਹ ਦੇਖੋ ਕੁਆਲਿਟੀ ਚੰਗੀ, ਫੁੱਲ ਸਾਈਜ਼ ਦੀ ਤੇ ਥਣ ਲੇਵੇ ਦੀ ਪੂਰੀ ਸਾਫ ਆ। ਮੋੜ ਲਿਓ ਜੀ। ਆਹ ਦੇਖੋ, ਹੂੰ ਆਹ ਦੇਖੋ ਜੀ। ਤੇ ਮਿਲਣ ਮੁਲਣ ਚ ਵੀਰੇ ਜਿਵੇਂ ਮਰਜ਼ੀ ਚੋਈ ਚਲੋ।
ਬਾਈ ਜਮਾਂ ਜਦੋਂ ਜੀ ਕੀਤਾ ਉਦੋਂ ਬਹਿ ਜਾ ਥੱਲੇ, ਕੱਟਾ ਛੱਡ ਭਾਵੇਂ ਨਾ ਛੱਡ, ਥਾਪੀ ਤੇ ਮਿਲ।
ਹੂੰ ਠੀਕ ਆ ਜੀ, ਓਕੇ। ਤੇ ਦੁੱਧ ਇਹ ਮਿਲਣ ਵਾਲਾ ਬਾਈ ਜਿਹੜਾ ਦੱਸਿਆ ਆਪਾਂ।
ਦੁੱਧ ਮਿਲਣ ਵਾਲਾ ਬਾਈ, ਦੁੱਧ ਕੱਢੂ ਨੌ ਕਿਲੋ, ਆਪਾਂ ਅੱਠ ਕਿਲੋ ਹੀ ਕਵਾਂਗੇ।
ਓਕੇ, ਤੇ ਕੀ ਪ੍ਰਾਈਜ਼, ਕਿੰਨੇ ਪੈਸੇ ਆ ਗਏ ਇਹਦੇ?
ਇਹਦਾ ਇੱਕ ਪੰਦਰਾਂ ਬਾਈ, ਮਾਨਦਾਨ ਫੁੱਲ ਕਰਾਏ ਬਾਈ।
ਮਾਨਤਾਨ ਹੋ ਜੂ। ਓਕੇ, ਤੇ ਹੁਣ ਦੋ ਨੰਬਰ ਕਿਹੜਾ ਸੂਆ?
ਇਹ ਕੱਲ ਸੂਈ ਆ ਮੱਝ ਬਾਈ, ਇਹ ਚੌਥੇ ਸੂਏ ਸੂਈ ਆ ਬਾਈ, ਮਗਰ ਇਹਦੇ ਕੱਟੀ ਆ ਬਾਈ।
ਕਿਹੜਾ ਸੂਆ? ਮਗਰ ਕੀ ਆ ਗਿਆ ਵੀਰੇ ਇਹਦੇ? ਪਹਿਲਾਂ ਵਾਲੀ ਦਾ ਮਗਰ ਕੱਟਾ ਸੀ ਨਾ।
ਹਾਂ ਬਾਈ ਪਹਿਲਾਂ ਨੇ ਮਗਰ ਕੱਟੀ।
ਤੇ ਕਿੰਨਾ ਕੁ ਫਿਰ ਦੁੱਧ ਤੀਜੇ ਸੂਏ ਕਿ ਚੌਥੇ?
ਇਹ ਚੌਥੇ ਸੂਏ ਆ ਬਾਈ,
ਕਿੰਨਾ ਕੁ ਤੀਜੇ ਸੂਏ ਦਾ ਦੁੱਧ ਰਿਹਾ ਇਹਦਾ?
ਇਹ ਤੀਜੇ ਸੂਏ ਗਿਆਰਾਂ ਲੀਟਰ ਤੇ ਗਈ ਹੈ, ਦਸ ਤੇ ਗਿਆਰਾਂ ਤੇ ਬਾਈ।
ਓਕੇ, ਗਿਆਰਾਂ ਲੀਟਰ ਦੁੱਧ ਦਾ ਕੱਢਿਆ ਵਾ ਜੀ ਤੀਜੇ ਸੂਏ ਦਾ। ਆਹ ਦੇਖੋ, ਹੂੰ ਚੰਗੀ ਹੈ ਜੀ, ਥਣ ਲੈ ਵੀ ਸਾਫ ਮੋੜ ਲਿਆ ਵੀਰੇ। ਆਹ ਦੇਖੋ ਜੀ, ਬੱਚਾ ਮਗਰ ਆ ਫਿਰਦਾ ਭੱਜਿਆ ਜੀ ਕੱਟੀ। ਠੀਕ ਹੈ ਜੀ। ਆਹ ਦੇਖੋ ਸਾਈਜ਼ ਫੁੱਲ ਆ ਦੋਨਾਂ ਦੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਇਹ ਥੱਲੇ ਫਿਰ ਬੋਲਾ ਕਿੰਨਾ ਕਾ ਹੁਣ, ਤੇ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ ਇਹ?
ਇਹ ਥੱਲੇ ਛੇ ਕਿਲੋ ਆ ਬਾਈ ਹੁਣ ਦੁੱਧ, ਦਸ ਲੀਟਰ ਤੇ ਗਿਆਰਾਂ ਲੀਟਰ ਦੇ ਵਿੱਚ ਕੱਢਣਾ ਬਾਈ।
ਜਾਇਜ਼ ਗੱਲਾਂ ਤੇਰੀਆਂ। ਤੇ ਇਹਦਾ ਕੀ ਮੁੱਲ ਆ ਗਿਆ?
ਇਹਦਾ ਵੀ ਇੱਕ ਪੰਦਰਾਂ ਬਾਈ।
ਇੱਕ ਪੰਦਰਾਂ ਤੇ ਇੱਕ ਪੰਦਰਾਂ। ਤੇ ਚੰਗੀ ਹੈ ਜੀ, ਦੁੱਧ ਬਾਈ ਨੇ ਦਸ ਗਿਆਰਾਂ ਕਿਲੋ ਕਿਹਾ, ਗੱਲ ਕਰੀਏ ਜਮਾਂ ਜਾਇਜ਼ ਹਨਾ।
ਹਾਂ ਬਾਈ
ਤੇ ਇੱਕ ਤੁਹਾਨੂੰ ਝੋਟੀ ਦਿਖਾਤੀ ਆ, ਅੱਠ ਕਿਲੋ ਦੁੱਧ ਰੈਡੀ ਆ, ਇਹ ਥੱਲੇ ਛੇ ਕਿਲੋ ਬੋਲਾ ਰੈਡੀ ਆ, ਜੇਰ ਜੱਪਾ ਸਭ ਕੰਪਲੀਟ ਹੈਗਾ। ਤੇ ਆਹ ਦੇਖੋ ਜੀ, ਚੰਗੀ ਆ, ਸਾਈਜ਼ ਫੁੱਲ ਆ ਗਏ। ਤੇ ਜੇ ਆਪਾਂ ਗੱਲ ਕਰ ਲਈਏ, ਚੰਗੀ ਹੈ ਜੀ, ਆ ਦੇਖੋ ਕੁਆਲਿਟੀ। ਇੱਕ ਪੰਦਰਾਂ ਤੇ ਇੱਕ ਪੰਦਰਾਂ ਵੀਰੇ ਮਾਨਤਾਨ ਹੋ ਜੂ।
ਮਾਨਦਾਨ ਫੁੱਲ ਕਰਾਂਗੇ ਬਾਈ। ਜੇ ਕੋਈ ਦੋਵੇਂ ਲਿਆਂਦਾ ਬਾਈ ਤਾਂ ਆਪਾਂ ਉਹਦੇ ਘਰ ਤੱਕ ਫ੍ਰੀ ਪਹੁੰਚਾਵਾਂਗੇ।
ਓਕੇ ਹੂੰ
ਹਾਂ ਹਾਂ, ਜਿੱਥੇ ਮਰਜ਼ੀ ਹੋ।
ਓਕੇ, ਜਿੱਥੇ ਮਰਜ਼ੀ ਹੋਵੇ। ਠੀਕ ਹੈ ਜੀ, ਤੇ ਨੰਬਰ ਫੇਰ ਬੋਲ ਦਿਓ ਜੀ।
ਇਕਿਆਸੀ ਨੌ ਅਠਾਹਠ ਤਰਾਨਵੇਂ ਸੱਤ ਤਰਾਨਵੇਂ, ਪਿੰਡ ਭਾਈ।
ਪਿੰਡ ਭਾਈ ਰੂਪਾ, ਜ਼ਿਲ੍ਹੇ ਬਠਿੰਡੇ ਦਾ ਜੀ। ਦੋ ਸੌ ਨੌ ਸੂਈਆਂ ਸਵਾਈਆਂ। ਤੁਸੀਂ ਐਂ ਸਮਝ ਲਓ ਵੀ ਕੋਈ ਐਡਾ ਖਾਸ ਵਪਾਰ ਦਾ ਕੰਮ ਨਹੀਂ, ਮਾੜਾ ਮੋਟਾ ਉੱਨੀ ਇੱਕੀ ਭੌਂਦੀ ਕਰਦਾ ਹੋਵੇ ਬਾਈ। ਤੇ ਚੰਗੀਆਂ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ, ਬਾਕੀ ਨੰਬਰ ਬਾਈ ਦਾ ਔਨ ਸਕਰੀਨ ਆ। ਧੰਨਵਾਦ ਜੀ।